ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦੇ ਚਰਨਾਂ 'ਚ ਨਮਸਕਾਰ ਕਰਦਾ ਹੋਇਆ ਮੈਂ ਅੱਜ ਆਪਣੀ ਗੱਲ ਸ਼ੁਰੂ ਕਰਦਾ। ਆਪ ਜੀ ਨੇ ਸਵੇਰ ਤੋਂ ਆਸਾ ਦੀ ਵਾਰ ਦਾ ਕੀਰਤਨ ਸੁਣਿਆ, ਉਪਰੰਤ ਹੁਕਮਨਾਮੇ ਦਾ ਪਾਠ ਸੁਣਿਆ। ਸਤਿਗੁਰੂ ਜਗਜੀਤ ਸਿੰਘ ਜੀ ਦੀ ਬਹੁਤ ਹੀ ਕਥਾ, ਸਾਨੂੰ ਇੰਝ ਲੱਗਦਾ ਹੈ ਕਿ ਉਹ ਸਾਡੇ ਸਮਕਾਲੀ, ਜਦੋਂ ਵੀ ਉਹਨਾਂ ਦੀ ਕਥਾ ਸੁਣਦੇ ਹਾਂ ਤੇ ਕਿਤੇ ਨਾ ਕਿਤੇ ਸਾਡਾ ਮਨ ਜਿਹੜਾ ਹੈ ਉਹਨਾਂ ਨਾਲ ਜ਼ਰੂਰ ਜੁੜਦਾ ਔਰ ਅਸੀਂ ਆਪਣੇ ਆਪ ਨੂੰ ਉਹਨਾਂ ਦੇ ਨਾਲ ਹਾਜ਼ਰ ਖੜ੍ਹੇ ਪਾਉਂਦੇ ਹਾਂ, ਕਿਉਂਕਿ ਜਿਸ ਬੰਦੇ ਦੀ ਉਹ ਕਥਾ ਹੁੰਦੀ ਹੈ, ਉਹਨੂੰ ਅਸੀਂ ਕਈ ਵਾਰ ਪਰਸਨਲੀ ਜਾਣਦੇ ਹੁੰਦੇ ਹਾਂ ਔਰ ਜਿਹੜੀ ਕਥਾ ਇੱਥੇ ਸੁਣਾਈ ਜਾਂਦੀ ਹੈ, ਉਹ ਸਾਡੇ ਹੀ ਕਿਸੇ ਰਿਸ਼ਤੇਦਾਰ ਨੇ, ਸਾਡੇ ਕਿਸੇ ਮਿੱਤਰ ਨੇ ਆਪਣੇ ਜੀਵਨ ਵਿੱਚ ਹੰਢਾਈ ਹੁੰਦੀ ਹੈ। ਇਹੋ ਜਿਹੀਆਂ ਕਥਾਵਾਂ ਨਾਲ ਸਾਡਾ ਮਨ ਸਤਿਗੁਰ ਨਾਲ ਜੁੜਦਾ ਹੈ ਔਰ ਇਹ ਇੱਕ ਅੱਛਾ ਉੱਦਮ ਹੈ ਸਾਨੂੰ ਗੁਰੂ ਨਾਲ ਜੋੜਨ ਦਾ ਔਰ ਗੁਰੂ ਨਾਲ ਜੁੜਨ ਦਾ, ਸਾਧ ਸੰਗਤ 'ਚ ਆਉਣ ਦਾ, ਗੁਰਬਾਣੀ ਦਾ ਅਧਿਐਨ ਕਰਨ ਦਾ ਪਰਪਜ਼ ਕੀ ਹੈ ਕਿ ਅਸੀਂ ਆਪਣੇ ਜੀਵਨ ਨੂੰ ਸਵਾਰ ਸਕੀਏ, ਜੀਵਨ ਨੂੰ ਜੀਉਣ ਯੋਗ ਬਣਾ ਸਕੀਏ ਔਰ ਜੋ ਆਸ਼ਾ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਸੰਸਾਰ ਦੇ ਵਿੱਚ ਰਹਿ ਕੇ ਦੁਨਿਆਵੀ ਜ਼ਿੰਮੇਵਾਰੀਆਂ ਨਿਭਾਉਂਦੇ ਹੋਇਆਂ ਜਿਹੋ ਜਿਹਾ ਜੀਵਨ ਸਾਡੇ ਵਾਸਤੇ ਚਿਤਵਿਆ ਹੈ, ਉਸ ਜੀਵਨ ਨੂੰ ਅਸੀਂ ਸਾਰਥਕ ਕਰ ਸਕੀਏ, ਜੀਵਨ ਜਾਚ ਸਿੱਖ ਸਕੀਏ। ਸਾਰੀ ਗੁਰਬਾਣੀ, ਸਾਰਾ ਹੀ ਜਿੰਨਾ ਵੀ ਸਾਡੇ ਗੁਰੂਆਂ ਨੇ ਹੁਣ ਤੱਕ ਸਾਨੂੰ ਉਪਦੇਸ਼ ਦਿੱਤੇ ਨੇ, ਉਹ ਅੱਛਾ ਜੀਵਨ ਜੀਣ ਵਾਸਤੇ, ਇੱਕ ਚੰਗੀ ਜ਼ਿੰਦਗੀ, ਇੱਕ ਸਾਰਥਕ ਜੀਵਨ ਜੀਣ ਵਾਸਤੇ ਸਾਨੂੰ ਪ੍ਰੇਰਨਾ ਦਿੰਦੇ ਹਨ। ਉਹਦੇ ਨਾਲ ਹੀ ਸੰਬੰਧਿਤ ਇੱਕ ਦੋ ਵਾਰ ਮੈਨੂੰ ਪਹਿਲੇ ਸਮਾਂ ਮਿਲਿਆ, ਜਿਸ ਦੇ ਵਿੱਚ ਮੈਂ ਜਿਹੜੇ ਸਮਾਜਿਕ ਰਿਸ਼ਤੇ ਨੇ ਉਹਨਾਂ ਬਾਰੇ ਗੱਲ ਕੀਤੀ ਸੀ। ਉਸੇ ਚੀਜ਼ ਨੂੰ ਅੱਗੇ ਵਧਾਉਂਦੇ ਹੋਏ ਅੱਜ ਮੈਂ ਕੋਸ਼ਿਸ਼ ਕਰਾਂਗਾ ਕਨਕਲੂਡ ਕਰਨ ਦੀ। ਰਿਸ਼ਤੇ ਬਣ ਜਾਂਦੇ ਨੇ, ਕੁਦਰਤੀ ਬਣ ਜਾਂਦੇ ਨੇ, ਬਣਾਏ ਵੀ ਜਾਂਦੇ ਨੇ ਔਰ ਉਹਨਾਂ ਨੂੰ ਦਿੱਕਤਾਂ ਵੀ ਆਉਂਦੀਆਂ ਨੇ, ਨਿਭਾਉਣੇ ਔਖੇ ਨੇ, ਇਹਨਾਂ ਨੂੰ ਮੈਨੇਜ ਕਰਨਾ ਪੈਂਦਾ ਹੈ। ਜੇ ਨਿਰਾ ਪਿਆਰ ਹੀ ਕਰੀ ਜਾਈਏ ਤਾਂ ਤਰੱਕੀ ਨਹੀਂ ਹੁੰਦੀ। ਬੱਚਿਆਂ ਨੂੰ, ਹਰ ਬੰਦੇ ਨੂੰ ਦਿੱਕਤ ਆਉਂਦੀ ਹੈ ਉਹਨਾਂ ਨੂੰ ਹੈਂਡਲ ਕਰਨ ਦੀ, ਮੈਨੇਜ ਕਰਨ ਦੀ। ਗ੍ਰੀਸ ਦੇ ਵਿੱਚ ਇੱਕ ਰਾਜੇ ਨੇ ਇਹ ਤਜਰਬਾ ਕੀਤਾ ਕਿ ਇੱਕ ਬੱਚੇ ਨੂੰ ਸਾਰੀ ਦੁਨੀਆ ਦੀਆਂ ਸੁੱਖ ਸੁਵਿਧਾਵਾਂ ਦੇ ਕੇ ਇੱਕ ਕਮਰੇ ਵਿੱਚ ਰੱਖ ਦਿੱਤਾ ਤੇ ਇਹ ਕਿਹਾ ਕਿ ਇਹਦੇ ਕੋਲ ਨਾ ਕਿਸੇ ਮਨੁੱਖ ਦੀ ਆਵਾਜ਼ ਆਵੇ, ਨਾ ਕੋਈ ਬੰਦਾ ਇਹਦੇ ਨਾਲ ਗੱਲ ਕਰੇ, ਨਾ ਕੋਈ ਇਹਨੂੰ ਪਿਆਰ ਕਰੇ। ਨਵੇਂ ਬੱਚੇ ਨੂੰ ਉੱਥੇ ਛੱਡ ਦਿੱਤਾ, ਪਰ ਸੁੱਖ ਸੁਵਿਧਾਵਾਂ ਸਾਰੀਆਂ ਸੀ। ਰਿਜ਼ਲਟ ਕੀ ਹੋਇਆ ਕਿ 15 ਦਿਨਾਂ ਬਾਅਦ ਉਹ ਬੱਚਾ ਮਰ ਗਿਆ।
ਫਿਰ ਉਹਨੇ ਇਹ ਤਜਰਬਾ ਕੀਤਾ ਕਿ ਇਹਦੇ ਕੋਲ ਨਿਰੇ ਮਨੁੱਖ ਹੀ ਮਨੁੱਖ ਹੋਣ, ਇਹਨੂੰ ਚੱਕੀ ਫਿਰਨ, ਖਿਡਾਈ ਜਾਣ, ਸਭ ਕੁਝ ਕਰੀ ਜਾਣ, ਪਰ ਜਿਹੜੀ ਸੁੱਖ ਸੁਵਿਧਾ ਹੈ ਉਹਦੇ ਤੋਂ ਵੰਚਿਤ ਰੱਖਿਆ ਜਾਵੇ, ਫਿਰ ਵੀ ਉਹ ਬੱਚਾ ਸਰਵਾਈਵ ਨਾ ਕਰ ਸਕਿਆ। ਇਸ ਕਰਕੇ ਸਾਨੂੰ ਜੀਵਨ ਦੇ ਵਿੱਚ ਦੋਨੋਂ ਚੀਜ਼ਾਂ ਦਾ ਬੈਲੈਂਸ ਬਣਾ ਕੇ ਤਾਂ ਅਸੀਂ ਇਸ ਜੀਵਨ ਨੂੰ ਸਰਵਾਈਵ ਕਰ ਸਕਦੇ ਹਾਂ। ਜ਼ਿੰਦਗੀ ਦੇ ਰਿਲੇਸ਼ਨਸ, ਇਹਨਾਂ ਚੀਜ਼ਾਂ ਨੂੰ ਮਿਕਸ ਕਰਕੇ ਸੁੱਖ ਸੁਵਿਧਾਵਾਂ ਵੀ ਹੋਣ ਔਰ ਹਿਊਮਨ ਟੱਚ ਵੀ ਹੋਵੇ। ਹਿਊਮਨ ਟੱਚ ਦੇ ਵਿੱਚ ਜਿਹੜੀਆਂ ਇਮੋਸ਼ਨਸ ਨੇ, ਭਾਵਨਾਵਾਂ ਨੇ, ਜਿਹੜੀਆਂ ਸਾਡੇ ਰਿਸ਼ਤੇ ਨੂੰ ਜੋੜਦੀਆਂ ਨੇ, ਸਾਡੇ ਜਨਮ ਤੋਂ ਪਹਿਲਾਂ ਸ਼ੁਰੂ ਹੋ ਜਾਂਦੀਆਂ ਨੇ ਔਰ ਸਾਡੇ ਮਰਨ ਤੋਂ ਬਾਅਦ ਤੱਕ ਰਿਸ਼ਤਿਆਂ ਦੀਆਂ ਇਮੋਸ਼ਨਸ, ਭਾਵਨਾਵਾਂ ਖੜ੍ਹੀਆਂ ਰਹਿੰਦੀਆਂ ਨੇ। ਕਿਸ ਤਰ੍ਹਾਂ? ਜਦੋਂ ਕੋਈ ਆਦਮੀ ਸਾਡੇ ਕੋਲ ਆਉਂਦਾ ਹੈ ਤੇ ਇਹ ਪੁੱਛਿਆ ਜਾਂਦਾ ਹੈ, ਕਿਹਦਾ ਪੁੱਤਰ ਹੈ, ਕਿਹਦਾ ਪੋਤਰਾ ਹੈ, ਕੀ ਉਹਦਾ ਪਿਛੋਕੜ ਹੈ, ਉਹ ਸਾਡੇ ਨਾਲ ਚੱਲਦਾ ਹੀ ਹੈ। ਰਿਸ਼ਤਾ ਜਿਹੜਾ ਨਾ ਸਾਡੇ ਨਾਲ ਚੱਲਦਾ ਹੈ। ਇਹ ਬੜਾ ਲੰਬਾ ਵਿਸ਼ਾ ਹੈ, ਫਿਰ ਵੀ ਆਪਾਂ ਇਹਨੂੰ ਕੋਸ਼ਿਸ਼ ਕਰਾਂਗੇ 10 ਮਿੰਟਾਂ 'ਚ ਕਵਰ ਕਰਨ ਦੀ। ਪਰਮਾਤਮਾ ਨੇ ਸਾਨੂੰ ਸਾਰਿਆਂ ਨੂੰ, ਕਿਸੇ ਨੂੰ ਵੱਧ, ਕਿਸੇ ਨੂੰ ਘੱਟ ਮਾਇਆ ਦਿੱਤੀ ਹੈ, ਸਰੀਰ ਦਿੱਤਾ ਹੈ, ਕੱਦ ਦਿੱਤਾ ਹੈ। ਕੋਈ ਲੰਮਾ ਹੈ, ਕੋਈ ਛੋਟਾ ਹੈ, ਕਿਸੇ ਕੋਲ ਜ਼ਿਆਦਾ ਪੈਸੇ ਨੇ, ਕਿਸੇ ਕੋਲ ਦੋ ਘਰ ਨੇ, ਕਿਸੇ ਕੋਲ ਚਾਰ ਗੱਡੀਆਂ ਨੇ, ਪਰ ਇੱਕ ਚੀਜ਼ ਸਾਰਿਆਂ ਕੋਲ ਇੱਕੋ ਜਿਹੀ ਹੈ, ਉਹ ਹੈ ਸਮਾਂ। ਸਾਡੇ ਸਾਰਿਆਂ ਦਾ ਦਿਨ ਤੇ ਰਾਤ 24 ਘੰਟੇ ਦਾ ਹੀ ਹੈ। ਕਿਸੇ ਦਾ ਇਹ ਨਹੀਂ ਕਿ ਕੋਈ 25 ਘੰਟੇ ਦਾ ਦਿਨ ਹੈ ਜਾਂ ਕਿਸੇ ਦਾ 23 ਘੰਟੇ ਦਾ ਦਿਨ ਹੈ, ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਗਰੀਬ ਹੈ, ਸਾਰਿਆਂ ਵਾਸਤੇ ਸਮੇਂ ਦੀ ਇੱਕੋ ਜਿਹੀ ਮਿਕਦਾਰ ਪਰਮਾਤਮਾ ਨੇ ਰੱਖੀ ਹੈ। ਔਰ ਸਮਾਂ ਬਹੁਤ ਕੀਮਤੀ ਹੈ, ਇਸ ਨੂੰ ਕੋਈ ਵਧਾ ਨਹੀਂ ਸਕਦਾ। ਪੈਸੇ ਜੇ ਬੰਦਾ ਕਰਜ਼ਾਈ ਹੋ ਜੇ ਤਾਂ ਕੋਈ ਰਿਸ਼ਤੇਦਾਰ ਲਾਹ ਦੇਗਾ, ਸਮੇਂ ਦਾ ਕਰਜ਼ਾਈ ਹੋਇਆ ਬੰਦਾ ਕਦੇ ਕਰਜ਼ਾ ਲਾਹ ਨਹੀਂ ਸਕਦਾ। ਜੇ ਇੱਕ ਵਾਰ ਸਮਾਂ ਖੁੰਝ ਜਾਏ, ਮੁੜ ਕੇ ਉਹ ਹਾਸਲ ਨਹੀਂ ਹੋ ਸਕਦਾ। ਸਮੇਂ ਦੇ ਉੱਤੇ ਬਹੁਤ ਕੁਝ ਅਸੀਂ ਸੁਣਦੇ ਹਾਂ, ਸਮੇਂ ਨੂੰ ਪ੍ਰਬੰਧ ਕਰਨ ਦਾ, ਸਮੇਂ ਨੂੰ ਕਿਵੇਂ ਮੈਨੇਜ ਕਰਨਾ ਹੈ। ਪਰ ਜਦੋਂ ਸਾਨੂੰ ਇਹ ਪਤਾ ਲੱਗ ਜੇ, ਅਹਿਸਾਸ ਹੋ ਜੇ, ਮੈਂ ਤੇ ਇਹ ਕਹਿਨਾ ਕਿ ਸਵੇਰੇ ਉੱਠਦਿਆਂ ਸਾਰ ਹੀ ਅਸੀਂ ਇੱਕ ਵਾਰ ਇਹ ਜ਼ਰੂਰ ਕਹੀਏ ਕਿ ਮੇਰੇ ਕੋਲ ਸਮਾਂ ਬਹੁਤ ਸੀਮਤ ਹੈ, ਬਹੁਤ ਘੱਟ ਸਮਾਂ ਹੈ ਮੇਰੇ ਕੋਲ, ਤਾਂ ਬੰਦਾ ਸਮੇਂ ਦੀ ਕਦਰ ਕਰਨੀ ਸਿੱਖ ਸਕਦਾ ਹੈ। ਆਪਾਂ ਨੂੰ ਹੁਕਮ ਹੈ ਸਵੇਰੇ ਜਲਦੀ ਉੱਠਣ ਦਾ। ਜਦੋਂ ਵੀ ਬੰਦਾ ਉੱਠਦਾ ਹੈ, ਫਟਾਫਟ ਕੋਸ਼ਿਸ਼ ਕਰਦਾ ਹੈ, ਫਟਾਫਟ ਨਹਾਈਏ, ਨਹਾ ਕੇ ਪਾਠ ਕਰ ਲਈਏ। ਉਹ ਅੱਜ ਲੇਟ ਉੱਠ ਗਏ, 4 ਵਜੇ ਉੱਠਣਾ ਸੀ, ਮਨ 'ਚ ਰਹਿੰਦੀ ਹੈ ਭਾਵਨਾ। ਸਮਾਂ, ਸਮੇਂ ਦੀ ਕਦਰ, ਸਮੇਂ ਦੀ ਵੈਲਿਊ।
ਔਰ ਜਦੋਂ ਸਾਡੇ ਕੋਲ ਸਮਾਂ ਸੀਮਤ ਹੈ, ਇਹਦੇ ਤੇ ਇੱਕ 1934 ਵਿੱਚ ਇੱਕ ਸਾਇੰਟਿਸਟ ਨੇ ਕਿਤਾਬ ਲਿਖੀ, ਦੋ ਸਾਇੰਟਿਸਟ ਉਹਨਾਂ ਨੇ ਮਿਲ ਕੇ ਕਿਤਾਬ ਲਿਖੀ, ਵੈਨ ਦੀ ਵਰਲਡਸ ਕੋਲਾਈਡ। ਉਹਦੇ ਵਿੱਚ ਉਹਨਾਂ ਨੇ ਇੱਕ ਇਸ ਤਰ੍ਹਾਂ ਦਾ ਖਿਆਲ ਬਣਾਇਆ ਕਿ ਇੱਕ ਕੋਈ ਗ੍ਰਹਿ ਹੈ ਜਿਹੜਾ ਧਰਤੀ ਵੱਲ ਨੂੰ ਵਧ ਰਿਹਾ ਹੈ ਔਰ ਉਹਨੇ 6 ਮਹੀਨਿਆਂ ਨੂੰ ਟਕਰਾ ਜਾਣਾ ਹੈ, ਉਹਦੀ ਗ੍ਰੈਵੀਟੇਸ਼ਨਲ ਪੁੱਲ ਜਿਹੜੀ ਹੈ ਉਹ ਸਾਰੀ ਡਿਸਟਰਬ ਹੋ ਜਾਏਗੀ, ਚੰਦਰਮਾ 'ਚ ਵੀ ਟੱਕਰ ਮਾਰੇਗਾ, ਧਰਤੀ 'ਚ ਵੀ ਟੱਕਰ ਮਾਰ ਸਕਦਾ ਔਰ ਧਰਤੀ ਖਤਮ ਹੋ ਜਾਏਗੀ। ਹੌਲੀ ਹੌਲੀ ਉਹ ਸਮਾਂ ਘਟਦਾ ਘਟਦਾ 2 ਮਹੀਨੇ ਦਾ ਹੋ ਗਿਆ, ਇੱਕ ਹਫ਼ਤੇ ਦਾ ਹੋ ਗਿਆ। ਜਦੋਂ ਇੱਕ ਹਫ਼ਤੇ ਦਾ ਸਮਾਂ ਰਹਿ ਗਿਆ, ਲੋਕਾਂ ਨੇ ਦੇਖਿਆ ਕਿ ਅਸਮਾਨ ਦੇ ਵਿੱਚ ਲਾਲੀ ਆ ਗਈ ਹੈ ਔਰ ਉਹ ਡਰ ਗਏ ਵੀ ਹੁਣ ਤੇ ਮੌਤ ਨਿਸ਼ਚਿਤ ਹੈ, ਹੁਣ ਅਸੀਂ ਜ਼ਿਆਦਾ ਦੇਰ ਸਰਵਾਈਵ ਨਹੀਂ ਕਰ ਸਕਦੇ। ਤੇ ਕੀ ਹੋਇਆ, ਜਿਨ੍ਹਾਂ ਨੇ ਡਾਈਵੋਰਸ ਦੇ ਕੇਸ ਵਾਪਸ ਕੀਤੇ ਸੀ, ਉਹਨਾਂ ਆਖਿਆ ਹਫ਼ਤੇ ਦੀ ਗੱਲ ਹੀ ਹੈ, ਕੋਈ ਗੱਲ ਨਹੀਂ। ਜਿਹੜੇ ਕੈਦ ਕੀਤੇ ਹੋਏ ਸੀ ਉਹਨਾਂ ਨੂੰ ਵੀ ਛੱਡ ਦਿੱਤਾ ਵੀ ਜਾਓ, ਇੱਕ ਹਫ਼ਤਾ ਹੁਣ ਬਚਿਆ ਹੈ, ਹਫ਼ਤੇ ਬਾਅਦ ਤੇ ਦੁਨੀਆ ਖਤਮ ਹੋ ਹੀ ਜਾਣੀ ਹੈ, ਜਾਓ ਤੁਸੀਂ, ਆਜ਼ਾਦ ਕਰ ਦਿੱਤਾ ਉਹਨਾਂ ਨੂੰ। ਜਿੰਨੇ ਰੈਸਟੋਰੈਂਟ ਸੀ ਉਹਨਾਂ ਨੇ ਖਾਣਾ ਪਿਆਣਾ ਸ਼ੁਰੂ ਕਰ ਦਿੱਤਾ ਵੀ ਫ੍ਰੀ ਖਾ ਲਓ। ਜੋ ਵੀ ਦੁਨੀਆ ਦੇ ਉੱਤੇ ਮਾੜੇ ਕਰਮ ਹੋ ਰਹੇ ਸੀ ਉਹ ਸਾਰੇ ਬੰਦ ਹੋ ਗਏ, ਲੋਕਾਂ ਵਿੱਚ ਪਿਆਰ ਵੱਧ ਗਿਆ। ਇਸ ਤਰ੍ਹਾਂ ਹੋ ਗਿਆ ਜਿਵੇਂ ਅਸੀਂ ਸਤਯੁਗ ਦੀ ਕਲਪਨਾ ਕਰਦੇ ਹਾਂ, ਉਸ ਤਰ੍ਹਾਂ ਦਾ ਸਮਾਂ ਉਹ ਇਸ ਚੀਜ਼ ਨੂੰ ਸੋਚ ਕੇ ਵੀ ਹਫ਼ਤੇ ਬਾਅਦ ਤੇ ਖਤਮ ਹੋ ਹੀ ਜਾਣਾ ਹੈ। ਜਿਨ੍ਹਾਂ ਨੇ ਕਰਜ਼ਾ ਲੈਣਾ ਸੀ, ਗੇੜੇ ਮਾਰਦੇ ਸੀ, ਉਹ ਵੀ ਬੰਦ ਹੋ ਗਏ, ਕੋਈ ਨਹੀਂ ਛੱਡਿਆ ਯਾਰ, ਤੈਨੂੰ ਮਾਫ ਕੀਤਾ। ਸਭ ਕੁਝ ਇੱਕਦਮ ਸਮੂਥ ਇੱਕ ਹਫ਼ਤੇ ਵਾਸਤੇ ਚੱਲਿਆ। ਹਫ਼ਤੇ ਬਾਅਦ ਇਹ ਨਿਊਜ਼ ਆ ਗਈ ਕਿ ਉਹ ਜਿਹੜਾ ਗ੍ਰਹਿ ਸੀ ਉਹ ਸਾਨੂੰ ਛੱਡ ਕੇ ਤੇ ਪਾਸੇ ਦੀ ਨਿਕਲ ਗਿਆ, ਕੋਈ 10 ਮੀਲ ਦੂਰ ਦੀ ਨਿਕਲ ਗਿਆ ਔਰ ਅਸੀਂ ਸਾਰੇ ਸਰਵਾਈਵ ਕਰ ਗਏ ਹਾਂ। ਮਨੁੱਖੀ ਮਨ ਇਸ ਤਰ੍ਹਾਂ ਦਾ ਹੈ, ਜਦੋਂ ਇਹ ਪਤਾ ਲੱਗਿਆ ਵੀ ਆਪਾਂ ਜੀਂਦੇ ਰਹਿ ਗਏ ਹਾਂ, ਤੇ ਜਿੰਨੀ ਪੁਲਿਸ ਸੀ ਉਹ ਕੈਦੀਆਂ ਨੂੰ ਲੱਭਣ ਲੱਗ ਗਈ ਵੀ ਵਾਪਸ ਆਓ ਜਿਹੜੇ ਛੱਡੇ ਸੀ, ਚਲੋ ਫੇਰ ਦੁਬਾਰਾ। ਜਿਹੜੇ ਰੈਸਟੋਰੈਂਟਾਂ ਨੇ ਫ੍ਰੀ ਖਾਣਾ ਖਵਾਇਆ ਸੀ ਉਹਨਾਂ ਨੇ ਘਰੇ ਬਿੱਲ ਭੇਜਣੇ ਸ਼ੁਰੂ ਕਰ ਦਿੱਤੇ। ਜਿਨ੍ਹਾਂ ਨੇ ਡਾਈਵੋਰਸ ਵਾਪਸ ਲੈ ਲਏ ਸੀ ਵੀ ਚਲੋ ਇੱਕ ਹਫ਼ਤੇ ਦੀ ਗੱਲ ਹੈ, ਉਹਨਾਂ ਨੇ ਫਿਰ ਦੁਬਾਰਾ ਤੋਂ ਫਾਈਲ ਕਰਤੇ। ਜੋ ਵੀ ਮੁਕੱਦਮੇ ਕਿਸੇ ਦੇ ਚੱਲਦੇ ਸੀ, ਲੜਾਈਆਂ ਚੱਲਦੀਆਂ ਸੀ, ਫਿਰ ਸ਼ੁਰੂ ਹੋ ਗਈਆਂ। ਮਤਲਬ ਜੇ ਸਾਨੂੰ ਇਹ ਅਹਿਸਾਸ ਹੋ ਜਾਂਦਾ ਹੈ ਕਿ ਸਾਡੇ ਕੋਲ ਜੀਵਨ ਸੀਮਤ ਹੈ, ਫਿਰ ਅਸੀਂ ਲੜਾਈਆਂ 'ਚ ਨਹੀਂ ਗੁਜ਼ਾਰਦੇ। ਜੇ ਸਾਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਸਾਡੇ ਕੋਲ ਸਫੀਸ਼ੀਐਂਟ ਟਾਈਮ ਹੈਗਾ, ਫਿਰ ਅਸੀਂ ਇਹਨੂੰ ਵੇਸਟ ਕਰਨ ਲੱਗ ਜਾਂਦੇ ਹਾਂ ਇਸ ਪਾਸੇ। ਅਸੀਂ ਹਮੇਸ਼ਾ ਸਮੇਂ ਦੀ ਕਦਰ ਕਰੀਏ। ਔਰ ਸਤਿਗੁਰੂ ਜੀ ਵੀ ਇੱਕ ਤਾਂ ਕਹਿੰਦੇ ਨੇ ਕਿ ਅਸੀਂ ਜੇ ਸੁੱਖ ਲੈਣਾ ਤੇ ਈਰਖਾ ਛੱਡੀਏ। ਸਮਾਂ ਤੇ ਸੀਮਤ ਹੈ, ਜੇ ਸਮਾਂ ਸੀਮਤ ਹੈ ਤੇ ਇਹਨੂੰ ਇਹਨਾਂ ਚੀਜ਼ਾਂ ਦੇ ਵਿੱਚ ਕਿਉਂ ਅਸੀਂ ਗੁਜ਼ਾਰਨਾ ਹੈ?
ਦੂਸਰਾ, ਜਿੰਨਾ ਚਿਰ ਅਸੀਂ ਕਿਸੇ ਚੀਜ਼ ਨਾਲ ਕਨੈਕਟਡ ਨਹੀਂ ਹੁੰਦੇ, ਓਨਾ ਚਿਰ ਰਿਸ਼ਤੇ ਸਾਡੇ ਪਰਿਪੱਕ ਨਹੀਂ ਹੁੰਦੇ। ਅਸੀਂ ਜੇ ਉਹਦੇ ਨਾਲ, ਬੇਸ਼ੱਕ ਸਾਡੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਹੈਗੀ ਹੈ, ਪਰ ਜਿੰਨਾ ਚਿਰ ਅਸੀਂ ਅੰਦਰੋਂ ਕਨੈਕਟ ਨਹੀਂ ਹੁੰਦੇ, ਓਨਾ ਚਿਰ ਉਹ ਰਿਸ਼ਤੇ ਸਾਡੇ ਚਿਰ ਸਥਾਈ ਸਥਾਪਿਤ ਨਹੀਂ ਹੁੰਦੇ। ਕਨੈਕਟ ਹੋਣਾ ਬਹੁਤ ਜ਼ਰੂਰੀ ਹੈ। ਇੱਕ ਵਾਰ ਕਮਲੇਸ਼ ਲੂਲਾ, ਸਾਇੰਟਿਸਟ ਨੇ ਬੜੇ, ਡਾਕਟਰ ਕਮਲੇਸ਼ ਲੂਲਾ, ਉਹਨਾਂ ਨੂੰ ਕਿਸੇ ਨੇ ਕੁਐਸਚਨ ਕੀਤਾ ਕਿ ਤੁਸੀਂ ਇੰਨਾ ਪੈਸਾ ਖਰਚ ਰਹੇ ਹੋ, ਚੰਦਰਮਾ ਦੇ ਉੱਤੇ ਜਾਣਾ ਹੈ, ਮੰਗਲ ਗ੍ਰਹਿ ਲੱਭਣਾ ਹੈ, ਇਹ ਕਿਉਂ ਇੰਨਾ ਪੈਸਾ ਵੇਸਟ ਕਰਦੇ ਹੋ? ਇੰਨੀ ਦੁਨੀਆ ਉੱਤੇ ਪਰੇਸ਼ਾਨੀ ਹੈ, ਬਿਮਾਰੀਆਂ ਨੇ, ਭੁੱਖਮਰੀ ਹੈ, ਇਹ ਪੈਸਾ ਹੋਰ ਪਾਸੇ ਲਾਓ। ਉਹਨਾਂ ਦਾ ਵਿਚਾਰ ਸੀ ਕਿ ਅਸੀਂ ਇਹ ਸੋਚ ਰਹੇ ਹਾਂ ਸ਼ਾਇਦ ਉੱਥੇ ਵੀ ਜੀਵਨ ਹੋਵੇ। ਉਹ ਕਹਿੰਦੇ ਫਿਰ ਕੀ ਹੋਏਗਾ ਜੇ ਉੱਥੇ ਵੀ ਬੰਦੇ ਰਹਿੰਦੇ ਹੋਏ ਜਾਂ ਉੱਥੇ ਵੀ ਜੀਵਨ ਹੋਏ ਜਾਂ ਉੱਥੇ ਵੀ ਪਸ਼ੂ ਪੰਛੀ ਰਹਿੰਦੇ ਹੋਣਗੇ, ਫਿਰ ਕੀ ਹੋਏਗਾ? ਔਰ ਉਹ ਸਾਇੰਟਿਸਟ ਦਾ ਇਹ ਕਹਿਣਾ ਸੀ ਕਿ ਫਿਰ ਸਾਨੂੰ ਇਹ ਲੱਗੇਗਾ ਕਿ ਪੂਰੀ ਕਾਇਨਾਤ ਦੇ ਵਿੱਚ ਅਸੀਂ ਇਕੱਲੇ ਨਹੀਂ ਹੈਗੇ। ਇੰਨਾ ਬੰਦਾ ਇਕੱਲੇਪਨ ਤੋਂ ਡਰਦਾ ਹੈ। ਇਕੱਲਾਪਨ ਵੀ ਇੱਕ ਸਜ਼ਾ ਹੀ ਹੈ, ਜਿਹਨੂੰ ਸਜ਼ਾ ਕਰਦੇ ਨੇ, ਕਹਿ ਦਿੰਦੇ ਨੇ ਵੀ ਕੋਠੀ ਲਾਤਾ, ਇਕੱਲਾ ਕਰਤਾ, ਇਹ ਕਰਤਾ, ਘਰਦਿਆਂ ਤੋਂ ਦੂਰ ਕਰਤਾ। ਆਦਮੀ ਦੇ ਅੰਦਰ ਇਕੱਲੇ ਹੋਣ ਦਾ ਇੰਨਾ ਡਰ ਹੈ। ਉਹ ਕਹਿੰਦੇ ਜੇ ਸਾਨੂੰ ਇਹ ਪਤਾ ਲੱਗ ਜੇ ਵੀ ਹੋਰ ਵੀ ਕਿਤੇ ਜੀਵਨ ਹੈਗਾ, ਅਸੀਂ ਇਹ ਸੋਚਾਂਗੇ ਕਿ ਅਸੀਂ ਦੁਨੀਆ ਦੇ ਉੱਤੇ ਇਕੱਲੇ ਨਹੀਂ ਹੈਗੇ, ਹੋਰ ਵੀ ਸਾਡੇ ਵਰਗੇ ਧਰਤੀਆਂ ਹੋਰ ਵੀ ਹੈਗੀਆਂ ਨੇ, ਐਟਲੀਸਟ ਇਹ ਫੀਲਿੰਗ ਸਾਡੇ ਅੰਦਰ ਆਏਗੀ। ਪਰ ਸਿਮਿਲਰਲੀ ਇੱਕ ਬਹੁਤ ਵਿਦਵਾਨ ਲੇਡੀ ਹੈ, ਉਹ ਆਪਣੀ ਮੇਰੇ ਖਿਆਲ ਦੁਨੀਆ ਦੀ ਸਭ ਤੋਂ ਤੇਜ਼ ਦਿਮਾਗ ਲੇਡੀ ਉਹ ਮੰਨੀ ਜਾਂਦੀ ਹੈ, ਮੋਰਲਿਨ ਵੋਸਬੋ। ਉਹ ਕਹਿੰਦੀ ਹੈ ਕਿ ਜਿਹੜਾ ਬਰਸਾਤੀ ਜੰਗਲ ਹੁੰਦਾ ਹੈ, ਜਿੱਥੇ ਬਰਸਾਤ ਬਹੁਤ ਜ਼ਿਆਦਾ ਹੁੰਦੀ ਰਹਿੰਦੀ ਹੈ, ਬਹੁਤ ਜ਼ਿਆਦਾ ਜੀਵ ਜੰਤ, ਗਡੋਏ, ਪੰਛੀ, ਹਮੇਸ਼ਾ ਹੀ ਹਰਿਆਲੀ ਰਹਿੰਦੀ ਹੈ ਔਰ ਬਹੁਤ ਸਾਰੇ ਉੱਥੇ ਘਣਾ ਜੰਗਲ ਹੋਵੇ ਤੇ ਬਹੁਤ ਸਾਰੇ ਪੰਛੀ ਹੋਣ ਔਰ ਬਹੁਤ ਸਾਰੀ ਦੁਨੀਆ ਵੀ ਵੱਸਦੀ ਹੋਵੇ, ਉੱਥੇ ਵੀ ਜੇ ਅਸੀਂ ਇੱਕ ਦੂਸਰੇ ਨਾਲ ਕਨੈਕਟਡ ਨਹੀਂ ਹਾਂ ਤਾਂ ਅਸੀਂ ਇਕੱਲੇ ਹੀ ਹਾਂ। ਅਸੀਂ ਮੇਲਿਆਂ ਵਿੱਚ ਵੀ ਇਕੱਲੇ ਹਾਂ, ਭੀੜ ਵਿੱਚ ਵੀ ਇਕੱਲੇ ਹਾਂ। ਘਰ 'ਚ 10 ਬੰਦੇ ਬੈਠੇ ਨੇ, 10 ਜੀ ਘਰ ਦੇ ਬੈਠੇ ਨੇ, ਸਾਰੇ ਆਪੋ ਆਪਣੇ ਮੋਬਾਈਲ 'ਤੇ ਲੱਗੇ ਨੇ ਤੇ ਅਸੀਂ ਉੱਥੇ ਵੀ ਇਕੱਲੇ ਹਾਂ। ਇਸ ਕਰਕੇ ਮੈਂ ਪਹਿਲੇ ਵੀ ਬੇਨਤੀ ਕੀਤੀ ਸੀ ਕਿ ਇੱਕ ਦੂਸਰੇ ਨਾਲ ਜਿੰਨਾ ਚਿਰ ਅਸੀਂ ਕਨੈਕਟਡ ਨਹੀਂ ਹਾਂ, ਓਨਾ ਚਿਰ ਅਸੀਂ ਇਕੱਲੇ ਹੀ ਹਾਂ, ਚਾਹੇ ਅਸੀਂ ਮੇਲੇ 'ਚ ਤੁਰੇ ਫਿਰੀਏ ਤੇ ਚਾਹੇ ਅਸੀਂ ਸਾਧ ਸੰਗਤ 'ਚ ਬੈਠੇ ਹਾਂ। ਜੇ ਅਸੀਂ ਸਾਧ ਸੰਗਤ 'ਚ ਬੈਠੇ ਹਾਂ, ਸਤਿਗੁਰੂ ਨਾਲ ਕਨੈਕਟਡ ਹਾਂ। ਸਤਿਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਆਂਦਾ ਹੈ ਕਿ ਹਾਜ਼ਰ ਗੈਰ ਹਾਜ਼ਰ, ਗੈਰ ਹਾਜ਼ਰ ਹਾਜ਼ਰ, ਵੀ ਜਿਹੜਾ ਘਰ ਬੈਠਾ ਵੀ ਗੁਰੂ ਜੀ ਨਾਲ ਕਨੈਕਟਡ ਹੈ, ਉਹ ਉੱਥੇ ਬੈਠੇ ਵੀ ਉਸ ਦੀ ਹਾਜ਼ਰੀ ਪ੍ਰਵਾਨ ਹੈ, ਔਰ ਜਿਹੜਾ ਇੱਥੇ ਬੈਠਾ ਵੀ ਹੋਰ ਕੋਈ ਸੋਚੀ ਜਾਂਦਾ, ਕਨੈਕਟਡ ਨਹੀਂ ਹੈ। ਇਸੇ ਤਰ੍ਹਾਂ ਹੀ ਅਸੀਂ ਪਰਿਵਾਰ ਨਾਲ, ਬੱਚਿਆਂ ਨਾਲ, ਭੈਣਾਂ ਭਰਾਵਾਂ ਨਾਲ ਕਨੈਕਟਡ ਰਹੀਏ। ਇਹ ਕਨੈਕਸ਼ਨ ਪਿਆਰ ਦਾ ਬਣਦਾ ਹੈ, ਪਿਆਰ ਨਾਲ। ਪਿਆਰ ਦੀ ਜਿਹੜੀ ਮੰਜ਼ਿਲ ਹੈ, ਉਹ ਵਿਸ਼ਵਾਸ ਦੀਆਂ ਨੀਹਾਂ ਤੇ ਖਲੋਂਦੀ ਹੈ। ਵਿਸ਼ਵਾਸ, ਟਰਸਟ ਕਰਨਾ, ਆਪਣੇ ਆਪ ਤੇ ਵਿਸ਼ਵਾਸ ਕਰਨਾ, ਆਪਣੇ ਭੈਣਾਂ ਭਰਾਵਾਂ ਤੇ ਵਿਸ਼ਵਾਸ ਕਰਨਾ, ਆਪਣੇ ਰਿਸ਼ਤੇਦਾਰਾਂ ਤੇ ਵਿਸ਼ਵਾਸ ਕਰਨਾ, ਦੋਸਤਾਂ ਤੇ ਵਿਸ਼ਵਾਸ ਕਰਨਾ, ਭਾਈਚਾਰੇ ਤੇ ਵਿਸ਼ਵਾਸ ਕਰਨਾ। ਗੁਰੂ ਗੋਬਿੰਦ ਸਿੰਘ ਨੇ ਕਿੰਨਾ ਵਿਸ਼ਵਾਸ ਕੀਤਾ ਸਾਡੇ ਤੇ, ਆਪਣਾ ਸਾਰਾ ਪਰਿਵਾਰ ਹੀ ਵਾਰ ਦਿੱਤਾ। ਸਤਿਗੁਰੂ ਰਾਮ ਸਿੰਘ ਨੇ ਕਿੰਨਾ ਵਿਸ਼ਵਾਸ ਕੀਤਾ ਸਾਡੇ ਤੇ, ਸਾਡੇ ਵਾਸਤੇ, ਸਾਡੇ ਹੱਕਾਂ ਦੀ ਰਾਖੀ ਵਾਸਤੇ, ਸਾਰੀ ਕਾਇਨਾਤ ਵਾਸਤੇ ਉਹ ਪਰਦੇਸ ਚਲੇ ਗਏ। ਇਹ ਅਸੀਂ ਉਹਨਾਂ ਦੇ ਵਿਸ਼ਵਾਸ ਨੂੰ, ਉਹਨਾਂ ਦੇ ਟਰਸਟ ਨੂੰ ਕਾਇਮ ਰੱਖਣਾ। ਗੁਰੂ ਗੋਬਿੰਦ ਸਿੰਘ ਦੇ ਸਮੇਂ ਦੀ ਇੱਕ ਕਥਾ ਆਂਦੀ ਹੈ ਕਿ ਕਿਲ੍ਹੇ ਦੇ ਉੱਤੇ ਜਦੋਂ ਚੜ੍ਹਾਈ ਕਰਕੇ ਆ ਗਏ ਤੇ ਉਹਨਾਂ ਨੇ ਦੱਸਿਆ ਵੀ ਇੱਕ ਹਾਥੀ ਆ ਰਿਹਾ। ਉਹਨਾਂ ਕਿਹਾ ਵੀ ਸਾਡਾ ਦੁਨੀ ਚੰਦ ਹਾਥੀ ਵਰਗਾ ਹੈਗਾ, ਕੋਈ ਬਹੁਤ ਪਹਿਲਵਾਨ ਟਾਈਪ ਆਦਮੀ ਸੀਗਾ। ਉਸ ਨੂੰ ਇੰਨਾ ਵਿਸ਼ਵਾਸ ਨਹੀਂ ਸੀ ਕਿ ਜੇ ਮੈਨੂੰ ਸਤਿਗੁਰੂ ਜੀ ਨੇ ਕਹਿ ਦਿੱਤਾ ਹੈ ਤਾਂ ਮੈਂ ਹਾਥੀ ਦਾ ਮੁਕਾਬਲਾ ਕਰ ਲਵਾਂਗਾ, ਤੇ ਉਹ ਪਿੱਛੇ ਹਟ ਗਿਆ। ਵਿਸ਼ਵਾਸ ਦੀ ਕਮਜ਼ੋਰੀ, ਟਰਸਟ ਨਹੀਂ ਸੀ ਬਣਿਆ। ਦੂਸਰੇ ਪਾਸੇ ਬਚਿੱਤਰ ਸਿੰਘ ਦਾ ਨਾਂ ਦਾ ਸਿੱਖ ਸੀ, ਸੱਚੇ ਪਾਤਸ਼ਾਹ ਨੇ ਉਹਦੇ ਵੱਲ ਇਸ਼ਾਰਾ ਕੀਤਾ। ਉਸ ਨੂੰ ਵਿਸ਼ਵਾਸ ਪੂਰਾ ਸੀ ਕਿ ਜੇ ਮੇਰੇ ਗੁਰੂ ਨੇ ਕਹਿ ਦਿੱਤਾ ਹੈ, ਮੈਨੂੰ ਪੂਰਾ ਵਿਸ਼ਵਾਸ ਹੈ, ਤੇ ਉਹ ਹਾਥੀ ਦਾ ਮੁਕਾਬਲਾ ਕਰ ਪਾਇਆ। ਇਹ ਵਿਸ਼ਵਾਸ ਹੀ ਸਾਡੇ ਰਿਸ਼ਤੇ ਉਹਦੀਆਂ ਹੁਣ ਕਹਾਣੀਆਂ, ਨਾ ਵਿਸ਼ਵਾਸ ਕਰਨ ਵਾਲੇ ਨੂੰ ਵੀ ਅਸੀਂ ਯਾਦ ਕਰਦੇ ਹਾਂ, ਵਿਸ਼ਵਾਸ ਕਰਨ ਵਾਲੇ ਨੂੰ ਵੀ ਅਸੀਂ ਯਾਦ ਕਰਦੇ ਹਾਂ। ਜਦੋਂ ਯੁਧਿਸ਼ਠਰ ਜੀ ਦਾ ਰਾਜ ਸਥਾਪਿਤ ਹੋ ਗਿਆ, ਉਹ ਰਾਜ ਭਾਗ ਤੇ ਬੈਠੇ, ਇੱਕ ਦਿਨ ਆਪਣੇ ਮੰਤਰੀ ਬਿਦਰ ਜੀ ਨਾਲ ਗੱਲ ਕਰਦੇ ਨੇ ਕਿ ਹੋਰ ਤੇ ਸਭ ਕੁਝ ਠੀਕ ਹੋ ਗਿਆ ਹੈ, ਇੱਕ ਜਿਹੜੀ ਗੱਲ ਮੇਰੇ ਮਨ ਵਿੱਚ ਖਟਕਦੀ ਹੈ ਕਿ ਜਿਹੜਾ ਮੈਨੂੰ ਭਗਵਾਨ ਕ੍ਰਿਸ਼ਨ ਨੇ ਝੂਠ ਬੋਲਣ ਵਾਸਤੇ ਕਹਿ ਦਿੱਤਾ ਸੀ ਨਾ, ਅਸ਼ਵੱਥਾਮਾ ਹਤੋ, ਤੇ ਉਦੋਂ ਦਾ ਮੇਰਾ ਰੱਥ ਜਿਹੜਾ 3 ਫੁੱਟ ਉੱਚਾ ਚੱਲਦਾ ਸੀ, ਉਹ 1 ਫੁੱਟ ਥੱਲੇ ਆ ਗਿਆ। ਇਹ ਉਹਨਾਂ ਦਾ ਵਿਚਾਰ ਸੀ। ਪਰ ਬਿਦਰ ਜੀ ਨੂੰ ਕਿਉਂਕਿ ਆਪਣੇ ਸਤਿਗੁਰ ਤੇ, ਆਪਣੇ ਕ੍ਰਿਸ਼ਨ ਤੇ ਪੂਰਾ ਵਿਸ਼ਵਾਸ ਸੀ, ਉਹਨਾਂ ਨੇ ਇਸ ਗੱਲ ਨੂੰ ਇਸ ਤਰ੍ਹਾਂ ਖੋਲ੍ਹਿਆ ਕਿ ਉਹ ਜਦੋਂ ਤੁਸੀਂ ਝੂਠ ਬੋਲਿਆ, ਤੁਹਾਨੂੰ ਜਿਹੜੀ ਇਹ ਇੱਕ ਭਰਮ ਹੈ, ਇਹ ਤੁਹਾਡਾ ਵਿਸ਼ਵਾਸ ਦੀ ਕਮੀ ਹੈ, ਤੁਹਾਡੇ 'ਚ ਹਉਮੈ ਦਾ ਕੰਡਾ ਹੈ ਵੀ ਮੈਂ ਸੱਚ ਬੋਲਦਾ। ਉਹ ਅਸ਼ਵੱਥਾਮਾ ਤਾਂ ਉਦੋਂ ਹੀ ਮਰ ਗਿਆ ਜਦੋਂ ਭਗਵਾਨ ਨੇ ਕਹਿ ਤਾ ਅਸ਼ਵੱਥਾਮਾ ਹਤੋ।
ਉਹ ਉਦੋਂ ਹੀ ਮਰ ਗਿਆ। ਤੁਹਾਡਾ ਵਿਸ਼ਵਾਸ, ਤੁਹਾਡਾ ਰਥ ਥੱਲੇ ਤਾਂ ਆਇਆ ਹੈ ਕਿ ਤੁਸੀਂ ਆਪਣੇ ਪ੍ਰਭੂ ਦੇ, ਆਪਣੇ ਗੁਰੂ ਦੇ ਵਿਸ਼ਵਾਸ ਦੇ ਉੱਤੇ ਕਿੰਤੂ ਕੀਤਾ, ਤਾਂ ਕਰਕੇ ਉਹ ਤੁਹਾਡਾ ਰਥ ਥੱਲੇ ਆਇਆ। ਤੋ ਇਹ ਇਸ ਤਰ੍ਹਾਂ ਵਿਸ਼ਵਾਸ ਹੈ ਜਿਨ੍ਹਾਂ ਨੂੰ, ਉਹਨਾਂ ਦੀਆਂ, ਅੱਛਾ, ਜਦੋਂ ਅਸੀਂ ਆਪਣੇ ਗੁਰੂ ਤੇ ਵਿਸ਼ਵਾਸ ਕਰਦੇ ਹਾਂ, ਸਤਿਗੁਰ ਤੇ ਵਿਸ਼ਵਾਸ ਕਰਦੇ ਹਾਂ, ਜਿਸ ਤਰ੍ਹਾਂ ਅਰਜਨ ਨੂੰ ਸੈਨਾ ਜਿਹੜੀ ਆ ਉਹ ਦੁਰਯੋਧਨ ਲੈ ਗਿਆ, ਅਰਜਨ ਕੋਲ ਭਗਵਾਨ ਕ੍ਰਿਸ਼ਨ ਆਏ ਤੇ ਭਗਵਾਨ ਕ੍ਰਿਸ਼ਨ ਇੱਕ ਮਨੁੱਖ ਨਹੀਂ ਆਇਆ, ਬੇਸ਼ੱਕ ਮਨੁੱਖ ਦੇ ਰੂਪ ਵਿੱਚ ਆ ਕੇ, ਇਹ ਵੀ ਇੱਕ ਪਰਮਾਤਮਾ ਦਾ ਸਾਡੇ ਤੇ ਵਿਸ਼ਵਾਸ ਹੈ ਕਿ ਜਦੋਂ ਉਹਨੇ ਸਾਨੂੰ ਸਮਝਾਉਣ ਆਉਣਾ ਹੈ, ਉਹ ਸਾਡੇ ਵਰਗਾ ਹੀ ਬਣ ਕੇ ਆਉਂਦਾ ਹੈ। ਜਦੋਂ ਵੀ ਪਰਮਾਤਮਾ ਨੇ ਸਾਨੂੰ ਸਮਝਾਉਣਾ ਹੈ, ਉਹ ਰਾਮਚੰਦਰ ਬਣ ਕੇ ਆਉਂਦਾ ਹੈ, ਕ੍ਰਿਸ਼ਨ ਬਣ ਕੇ ਆਉਂਦਾ ਹੈ, ਉਹ ਗੁਰੂ ਗੋਬਿੰਦ ਸਿੰਘ ਬਣ ਕੇ ਆਉਂਦਾ ਹੈ, ਉਹ ਸਤਿਗੁਰੂ ਜਗਜੀਤ ਸਿੰਘ ਬਣ ਕੇ ਆਉਂਦਾ, ਤੇ ਸਾਡੇ ਵਰਗੇ ਬਣ ਕੇ ਆਉਂਦਾ ਨਾ, ਮਨੁੱਖਾਂ ਵਰਗਾ। ਔਰ ਫਿਰ ਉਹ ਸਾਰਾ ਕੁਝ ਜੋ ਸਾਡੇ ਤੋਂ ਐਕਸਪੈਕਟ ਕਰਦਾ, ਉਹ ਸਾਨੂੰ ਕਰਕੇ ਦਿਖਾਉਂਦਾ ਹੈ। ਉਹਦੇ ਕੋਲ ਇਕੱਲਾ ਇੱਕ ਕ੍ਰਿਸ਼ਨ ਐਜ ਏ ਹਿਊਮਨ ਬੀਇੰਗ ਨਹੀਂ ਆਇਆ, ਉਹਦੀਆਂ ਤਾਕਤਾਂ ਵੀ ਆਈਆਂ। ਜਿੰਨਾ ਅਰਜੁਨ ਨੇ ਉਹਦੇ ਤੇ ਟਰਸਟ ਕੀਤਾ ਕ੍ਰਿਸ਼ਨ ਭਗਵਾਨ ਤੇ, ਉਹਦੇ ਨਾਲੋਂ ਜ਼ਿਆਦਾ ਟਰਸਟ 100%, ਅਰਜਨ ਨੇ ਅਜੇ 20% ਕਿਤੇ ਨਾ ਕਿਤੇ ਕਸਰ ਛੱਡ ਦਿੱਤੀ, ਜਦੋਂ ਉਹ ਖਲੋ ਜਾਂਦਾ ਸੀ ਵੀ ਮੈਂ ਆਹ ਨਹੀਂ ਕਰ ਸਕਦਾ, ਅੜਦਾ ਰਿਹਾ। ਪਰ ਭਗਵਾਨ ਕ੍ਰਿਸ਼ਨ ਨੇ ਆਪਣਾ 100% ਉਹਨਾਂ ਨੂੰ ਦਿੱਤਾ। ਕਿਸ ਤਰ੍ਹਾਂ ਕਿ ਜਦੋਂ ਉਹ ਆਉਂਦੇ ਨੇ, ਉਹਨਾਂ ਦੀ ਸਿਆਣਪ ਵੀ ਨਾਲ ਆਉਂਦੀ ਹੈ, ਉਹਨਾਂ ਦੀਆਂ ਸਾਰੀਆਂ ਕਲਾ ਵੀ ਨਾਲ ਆਉਂਦੀਆਂ ਨੇ। ਜਿੱਥੇ ਵੀ ਗੁਰੂ ਜਾਂਦਾ, ਉਹਦੀ ਕਲਾ ਵੀ ਨਾਲ ਆਉਂਦੀ ਹੈ, ਉਹਦੀ ਸਿਆਣਪ ਵੀ ਨਾਲ ਆਉਂਦੀ ਹੈ। ਔਰ ਇੱਕ ਜਿਹੜਾ ਕੋਈ ਅਸੀਂ ਉਹ ਸਾਖੀਆਂ 'ਚ ਸੁਣਦੇ ਹਾਂ ਕਿ ਜਿਹੜਾ ਜੰਗ ਦੇਖਦਾ ਸੀ, ਕਿਸੇ ਰੁੱਖ ਤੇ ਬੈਠਾ, ਉਹਨੂੰ ਪੁੱਛਿਆ ਵੀ ਤੂੰ ਕੀ ਦੇਖਿਆ? ਉਹ ਕਹਿੰਦਾ, ਮੈਂ ਤਾਂ ਸੁਦਰਸ਼ਨ ਚੱਕਰ ਹੀ ਦੇਖਿਆ, ਹੋਰ ਤਾਂ ਕੁਝ ਦੇਖਿਆ ਨਹੀਂ, ਸੁਦਰਸ਼ਨ ਚੱਕਰ ਨੇ ਹੀ ਸਾਰਾ ਕੁਝ ਕੀਤਾ। ਵਡਿਆਈ ਉਹਨਾਂ ਨੇ ਆਪਣੇ ਸੇਵਕਾਂ ਨੂੰ ਦੇ ਦਿੱਤੀ, ਪਰ ਉਹਨਾਂ ਨੇ ਸਾਰਾ ਕੁਝ ਆਪ ਕੀਤਾ। ਇਹ ਇੱਕ ਕ੍ਰਿਸ਼ਨ ਦਾ ਜਿਹੜਾ ਇੰਨਾ ਵੱਡਾ ਸਾਡੇ ਕੋਲ ਇੱਕ ਇਤਿਹਾਸ ਹੈ, ਉਹ ਸਿਰਫ ਕਿਉਂਕਿ ਅਰਜਨ ਨੂੰ ਵਿਸ਼ਵਾਸ ਸੀ ਕਿ ਮੇਰਾ ਭਗਵਾਨ ਸਾਰਾ ਕੁਝ ਕਰ ਸਕਦਾ। ਸੇਮ ਵੇ ਰਿਸ਼ਤਿਆਂ ਦੀ ਨੀਂਹ ਜਿਹੜੀ ਹੈ, ਉਹ ਵਿਸ਼ਵਾਸ ਤੇ ਟਿਕੀ ਹੈ। ਜਿੱਥੇ ਵੀ ਡਿਸਟਰਸਟ ਆ ਜਾਏਗਾ, ਜਿੱਥੇ ਵੀ ਸਾਡਾ ਵਿਸ਼ਵਾਸ ਕਮਜ਼ੋਰ ਹੋਏਗਾ, ਉੱਥੇ ਵੀ ਰਿਸ਼ਤੇ ਜਿਹੜੇ ਨੇ ਉਹ ਕਮਜ਼ੋਰ ਹੋ ਜਾਂਦੇ ਨੇ। ਪਿਆਰ ਜਿਹੜਾ ਉਹ ਤਾਂ ਘਟਦਾ ਜਦੋਂ ਵਿਸ਼ਵਾਸ ਟੁੱਟਦਾ ਹੈ। ਇਸ ਵਾਸਤੇ ਵਿਸ਼ਵਾਸ ਨੂੰ ਬਣਾ ਕੇ ਰੱਖਣਾ ਬਹੁਤ ਜ਼ਰੂਰੀ ਹੈ। ਔਰ ਕਦੇ ਵੀ ਕਿੰਤੂ ਪਰੰਤੂ ਸ਼ੱਕ ਨਹੀਂ ਕਰਨ ਦੀ ਲੋੜ, ਤਾਂ ਰਿਸ਼ਤੇ ਨਿਭਦੇ ਨੇ। ਰਿਸ਼ਤਿਆਂ ਨੂੰ ਵੈਲਿਊ ਦੇਣੀ, ਕਦਰ ਕਰਨੀ, ਇੱਜ਼ਤ ਕਰਨੀ, ਔਰ ਇਹਨਾਂ ਰਿਸ਼ਤਿਆਂ ਨੂੰ ਨਿਭਾਉਣ ਵਾਸਤੇ, ਕਿਉਂਕਿ ਇਹ ਛੇਤੀ ਨਾਲ ਹੁਣ ਜਿਨ੍ਹਾਂ ਦੇ ਘਰ ਕੋਈ ਬੱਚਾ ਨਹੀਂ ਹੁੰਦਾ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਕਿੰਨੀ ਵੈਲਿਊ ਹੈ ਬੱਚਿਆਂ ਦੀ।
ਜਿਨ੍ਹਾਂ ਦੇ ਮਾਂ-ਬਾਪ ਚਲੇ ਜਾਂਦੇ ਨੇ ਕੋਈ ਛੋਟੀ ਉਮਰ 'ਚ ਜਾਂ ਈਵਨ ਬੁਢਾਪੇ ਵਿੱਚ ਹੀ ਚਲੇ ਜਾਂਦੇ ਨੇ, ਉਹ ਜਦੋਂ ਮਿਸ ਕਰਦੇ ਨੇ, ਫਿਰ ਉਹਨਾਂ ਨੂੰ ਵੈਲਿਊ ਦਾ ਪਤਾ ਲੱਗਦਾ ਹੈ। ਜਿਹੜੀ ਵੈਲਿਊ ਦਾ ਅਸੀਂ ਬਾਅਦ ਵਿੱਚ ਅਹਿਸਾਸ ਕਰਦੇ ਹਾਂ, ਉਹਨੂੰ ਸਮਝ ਸਾਡੀ ਇਹੀ ਹੈ ਕਿ ਅਸੀਂ ਹੁਣੇ ਹੀ ਉਹਨੂੰ ਵੈਲਿਊ ਦਈਏ, ਹੁਣੇ ਹੀ ਕਦਰ ਕਰੀਏ, ਹੁਣੇ ਹੀ। ਜੇ ਬਾਅਦ ਵਿੱਚ ਬਹੁਤ ਕੁਝ ਲੋਕੀ ਉਹਨੂੰ ਅਡੰਬਰ ਕਹਿ ਲਓ ਜਾਂ ਕੁਝ ਵੀ ਕਹਿ ਲਓ ਕਰਦੇ ਨੇ, ਪਰ ਉਹ ਸਿਰਫ ਆਪਣੀ ਇੱਜ਼ਤ ਵਾਸਤੇ ਕਰਦੇ ਨੇ। ਜੀਂਦੇ ਜੀ ਰਿਸ਼ਤਿਆਂ ਨੂੰ ਜ਼ਿਆਦਾ ਵੈਲਿਊ ਦਈਏ, ਇਹਨਾਂ ਦੀ ਜ਼ਿਆਦਾ ਕਦਰ ਕਰੀਏ, ਤਾਂ ਸਾਡਾ ਜੀਵਨ ਜ਼ਿਆਦਾ ਸਾਰਥਕ ਹੋ ਸਕਦਾ ਹੈ। ਇਹਨੂੰ ਨਿਭਾਉਣ ਵਾਸਤੇ ਇੱਕ ਭਾਵਨਾ ਅਸੀਂ, ਅਬਦੁਲ ਕਲਾਮ ਆਜ਼ਾਦ ਨੂੰ ਕਿਸੇ ਨੇ ਪੁੱਛਿਆ ਵੀ ਤੁਹਾਡੀ ਇੰਨੀ ਜ਼ਿਆਦਾ ਪਪੂਲੈਰਿਟੀ, ਸਮਝ ਕੀ ਹੈ? ਉਹ ਕਹਿੰਦੇ, ਮੈਂ ਹਰ ਵਕਤ ਇਹੀ ਸੋਚਦਾ ਜਿੱਥੇ ਜਾਂਦਾ ਵੀ ਮੈਂ ਕਿਸੇ ਨੂੰ ਕੀ ਦੇ ਸਕਦਾ। ਬੱਚਿਆਂ ਕੋਲ ਜਾਂਦਾ ਤੇ ਇਹ ਸੋਚਦਾ ਵੀ ਇਹਨਾਂ ਨੂੰ ਮੈਂ ਕੀ ਸਿੱਖਿਆ ਦੇ ਸਕਦਾ। ਜੇ ਹੋਰ ਸਾਇੰਟਿਸਟਾਂ ਦੀ ਹੁੰਦੀ ਹੈ ਜਾਂ ਕਿਸੇ ਦੀ ਮੀਟਿੰਗ ਹੁੰਦੀ ਹੈ ਵੀ ਮੈਂ ਕੀ ਦੇ ਸਕਦਾ। ਜਦੋਂ ਸਾਡੇ ਅੰਦਰ ਦੇਣ ਦੀ ਭਾਵਨਾ ਆ ਜੇ, ਐਕਸਪੈਕਟੇਸ਼ਨ ਘਟ ਜੇ, ਜਿੰਨੀ ਲੋ ਐਕਸਪੈਕਟੇਸ਼ਨ ਹੋਏਗੀ, ਓਨੀ ਰਿਸ਼ਤੇ ਦੀ ਮਿਆਦ ਲੰਮੀ ਹੋਏਗੀ। ਜੇ ਅਸੀਂ ਆਪਣੇ ਅੰਦਰ ਦੇਣ ਦੀ ਭਾਵਨਾ ਰੱਖਾਂਗੇ, ਤੇ ਅੱਜ ਕੱਲ੍ਹ ਵਪਾਰੀ ਆਦਮੀ ਤਾਂ ਕਹਿਣਗੇ ਵੀ ਜੇ ਦੇਈ ਜਾਈਏ, ਦੇਈਏ ਜ਼ਿਆਦਾ, ਲਈਏ ਘੱਟ, ਤੇ ਬਿਜ਼ਨਸ ਦੇ ਵਿੱਚ ਤਾਂ ਨੁਕਸਾਨ ਹੈ ਨਾ। ਪਰ ਜੀਵਨ ਦਾ ਅਸਲੀ ਮਨੋਰਥ ਕੀ ਹੈ? ਖੁਸ਼ਹਾਲ ਜੀਵਨ, ਖੁਸ਼ੀ, ਹੈਪੀਨੈਸ। ਜੇ ਤਾਂ ਹੈਪੀਨੈਸ ਹੈ ਤੇ ਫਿਰ ਤਾਂ ਦੇਣ ਵਿੱਚ ਸੁੱਖ ਹੈ। ਜੇ ਇਹਦਾ ਅਮੀਰ ਹੋਣਾ ਜਾਂ ਜ਼ਿਆਦਾ ਲੈਣਾ ਹੈ, ਉਹਦੇ ਵਿੱਚ ਖੁਸ਼ੀ ਹੁੰਦੀ ਹੈ, ਤੇ ਫਿਰ ਉਹ ਤੁਸੀਂ ਸੋਚ ਲਓ ਵੀ ਕਿਹੜੀ ਚੀਜ਼ ਜ਼ਿਆਦਾ ਸਾਨੂੰ ਖੁਸ਼ੀ ਦਿੰਦੀ ਹੈ। ਜੇ ਤੁਹਾਨੂੰ ਲੈ ਕੇ ਖੁਸ਼ੀ ਹੁੰਦੀ ਹੈ ਤੇ ਇਕੁਅਲੀ ਗੁੱਡ, ਪਰ ਜ਼ਿਆਦਾ ਅਮੀਰ ਹੋਣ ਨਾਲੋਂ, ਜ਼ਿਆਦਾ ਚੀਜ਼ਾਂ ਦੇ ਉੱਤੇ ਪੋਜੈਸਿਵ ਹੋਣ ਨਾਲੋਂ ਖੁਸ਼ ਹੋਣਾ ਜਿਹੜਾ ਖੁਸ਼ਹਾਲ ਜ਼ਿੰਦਗੀ ਹੈ, ਉਹ ਜਦੋਂ ਅਸੀਂ ਦੇਣ ਦੀ ਸੋਚਾਂਗੇ ਰਿਸ਼ਤੇ ਨੂੰ ਲੰਬਾ ਕਰਨ ਵਾਸਤੇ, ਜੀਵਨ ਨੂੰ ਅੱਛਾ ਜੀਣ ਵਾਸਤੇ, ਗਿਵ, ਗਿਵ, ਗਿਵ ਔਰ ਸੈਕੰਡ ਫੋਰਗਿਵ, ਫੋਰਗਿਵ, ਫੋਰਗਿਵ। ਔਰ ਜੇ ਕਿਸੇ ਵੀ ਤਰੀਕੇ ਨਾਲ ਅਸੀਂ ਇੱਕ ਵਾਰ, ਦੋ ਵਾਰ ਜੇ ਰਿਸ਼ਤਿਆਂ 'ਚ ਤਰੇੜ ਆਉਂਦੀ ਹੈ, ਉਹਨੂੰ ਰਿਪੇਅਰ ਕਰਨ ਦੀ ਕੋਸ਼ਿਸ਼ ਕਰੀਏ। ਜਦੋਂ ਵੀ ਅਸੀਂ ਰਿਪੇਅਰ ਕਰਨ ਦੀ ਕੋਸ਼ਿਸ਼ ਕਰਾਂਗੇ, ਦਿੱਕਤਾਂ ਆਉਣਗੀਆਂ। ਇੱਕ ਵਾਰ ਕਰੋ, ਦੋ ਵਾਰ ਕਰੋ, ਤਿੰਨ ਵਾਰ ਕਰੋ। ਜੇ ਤਿੰਨ ਵਾਰ ਯਤਨ ਕਰਨ ਨਾਲ ਰਿਸ਼ਤਾ ਉਹ ਕਾਇਮ ਨਹੀਂ ਹੋ ਸਕਦਾ, ਤੇ ਫਿਰ ਜਿਵੇਂ ਮੈਂ ਆਖਿਆ, ਗਿਵ, ਫੋਰਗਿਵ, ਫਿਰ ਫੋਰਗਿਵ ਐਂਡ ਫੋਰਗੇਟ। ਇਹ ਇੱਕ ਤੁਹਾਨੂੰ ਸੋਚਣਾ ਪਏਗਾ, ਕਿਉਂਕਿ ਜਦੋਂ ਵੀ ਜਿਹੜਾ ਕੋਈ ਬੰਦਾ ਜ਼ਿਆਦਾ ਅੱਖੜ ਹੋ ਗਿਆ, ਉਹਨੂੰ ਅਸੀਂ ਨਹੀਂ ਸਮਝਾ ਸਕੇ, ਉਹਨੂੰ ਜਦੋਂ ਵੀ ਅਸੀਂ ਦੇਖਾਂਗੇ, ਸਾਡੇ ਅੰਦਰ ਨੈਗੇਟਿਵ ਇਮੋਸ਼ਨਸ ਆਉਣਗੀਆਂ। ਜੇ ਉਹਦੇ ਨਾਲ ਨਹੀਂ ਨਿਭ ਸਕਦੀ, ਫਿਰ ਉਸ ਨੂੰ ਬਿਲਕੁਲ ਆਪਣੀ ਮੈਮਰੀ ਚੋਂ ਡਿਲੀਟ ਕਰ ਦੇਣਾ, ਟੈਲੀਫੋਨ ਚੋਂ ਵੀ ਨੰਬਰ ਹਟਾ ਦੇਣਾ ਔਰ ਦਿਮਾਗ ਚੋਂ ਵੀ ਕੱਢ ਦੇਣਾ ਕਿ ਅਸੀਂ, ਪਰ ਉਸ ਤੋਂ ਪਹਿਲੇ ਉਹਨੂੰ ਮਾਫ ਕਰ ਦੇਣਾ। ਮਾਫ ਕਰਨ ਦਾ ਕੀ ਮਤਲਬ ਹੈ ਕਿ ਉਹਦੇ ਬਾਰੇ ਜੋ ਵੀ ਆਪਣੇ ਵਿਚਾਰ ਨੇ, ਉਹ ਅੰਦਰੋਂ ਕੱਢ ਦੇਣੇ ਨੇ ਤਾਂ ਕਿ ਨਫ਼ਰਤ ਖਤਮ ਹੋ ਜਾਵੇ। ਔਰ ਇਹ ਮੈਂ ਇੱਕ ਵਾਰੀ ਪਹਿਲੀ ਮੇਰੇ ਖਿਆਲ ਗੱਲ ਦੇ ਵਿੱਚ ਆਖਿਆ ਸੀ ਕਿ ਰਿਸ਼ਤਿਆਂ ਦੀ ਇੱਕ ਗਣਿਤ ਹੈ, ਉਹਨਾਂ ਦੀ ਰੇਸ਼ੋ ਚੱਲਦੀ ਹੈ ਕਿ 40% ਰਿਸ਼ਤੇ ਸਾਡੇ ਮੁਤਾਬਕ ਚੱਲਦੇ ਨੇ, 30% ਸਾਨੂੰ <coughs> ਮੈਨੇਜ ਕਰਨੇ ਪੈਂਦੇ ਨੇ, 20% ਸਾਡੇ ਕੰਪੀਟੀਟਰ ਹੋ ਜਾਂਦੇ ਨੇ ਔਰ 10% ਜਿਹੜੇ ਨੇ ਉਹ ਬਿਲਕੁਲ ਸਾਡੇ ਵਿਰੋਧੀ ਬਣ ਜਾਂਦੇ ਨੇ, ਸਾਡੇ ਆਪਣੇ ਹੀ ਸਾਡੇ ਵਿਰੋਧੀ ਬਣ ਜਾਂਦੇ ਨੇ। ਕੋਈ ਸਾਨੂੰ ਵੇਖ ਕੇ ਨਹੀਂ ਸਿਖਾਉਂਦਾ ਜਾਂ ਕੁਝ ਵੀ ਹੈ। ਉਹ 10% ਜਿਹੜੇ ਨੇ, ਜਦੋਂ ਉਹ ਸਾਡੇ ਅੰਦਰ ਸਾਡੇ ਯਤਨ ਕਰਨ ਦੇ ਬਾਵਜੂਦ ਵੀ ਇੱਕ ਵਾਰ, ਦੋ ਵਾਰ, ਤਿੰਨ ਵਾਰ ਯਤਨ ਕੀਤਾ, ਉਹ ਰਿਸ਼ਤੇਦਾਰ ਜਾਂ ਉਹ ਰਿਸ਼ਤਾ ਅਸੀਂ ਕਾਬੂ ਨਹੀਂ ਕਰ ਸਕੇ, ਫਿਰ ਉਸ ਨੂੰ ਡਿਲੀਟ ਕਰਨਾ, ਉਹਦਾ ਨੰਬਰ ਮੋਬਾਈਲ ਚੋਂ ਵੀ ਹਟਾ ਦੇਣਾ ਔਰ ਪਹਿਲੇ ਉਸ ਨੂੰ ਮਾਫ ਕਰ ਦੇਣਾ ਤਾਂ ਕਿ ਉਹਦੇ ਬਾਰੇ ਸਾਡੇ ਵਿਚਾਰ ਮਨ ਦੇ ਵਿੱਚ ਨਾ ਆਉਣ। ਇਹਨਾਂ ਚੀਜ਼ਾਂ ਦੇ ਨਾਲ ਹੀ, ਇਹਨਾਂ ਗੱਲਾਂ ਦੇ ਨਾਲ ਮੈਂ ਆਪਣੀ ਗੱਲ ਨੂੰ ਇੱਥੇ ਵਿਰਾਮ ਦਿੰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਧਿਆਨ ਨਾਲ ਸੁਣਿਆ। ਸੂਬਾ ਜੀ ਦਾ, ਪ੍ਰਬੰਧਕਾਂ ਦਾ, ਗਿਆਨੀ ਜੀ ਦਾ, ਭੱਟੀ ਜੀ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਮੈਨੂੰ ਸਮਾਂ ਦਿੱਤਾ ਔਰ ਇਸ ਲਾਇਕ ਸਮਝਿਆ ਕਿ ਮੈਂ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰ ਸਕਾਂ। ਕਿਸੇ ਨੂੰ ਕੋਈ ਅਯੋਗ ਸ਼ਬਦ ਲੱਗਿਆ ਹੋਵੇ ਤਾਂ ਮੈਂ ਉਹਦੀ ਖਿਮਾ ਮੰਗਦਾ। ਸਤਿ ਸ੍ਰੀ ਅਕਾਲ।